ਪੰਜੋ ਪਾਣੀ ਰੂਹ ਦੇ ਹਾਣੀ ਖਤਮ ਕਰਨਗੇ PCOD ਵਾਲੀ ਕਹਾਣੀ।
ਜਿਵੇਂ PCOD ਹੋਣ ਦੇ ਨਾਲ ਸਰੀਰ ਦੇ ਵਿੱਚ ਫੈਟ ਵੱਧਦੀ ਆ, ਫੈਟ ਵਾਸਤੇ ਆਪਾਂ ਅਲੱਗ ਤਰ੍ਹਾਂ ਦਾ ਪਾਣੀ ਰੱਖਿਆ ਵਾ। ਹਾਰਮੋਨਸ ਵੀ ਅਨਬੈਲੈਂਸ ਹੁੰਦੇ ਆ, ਹਾਰਮੋਨਸ ਵਾਸਤੇ ਆਪਾਂ ਅਲੱਗ ਤਰ੍ਹਾਂ ਦਾ ਪਾਣੀ ਰੱਖਿਆ ਵਾ। ਪੀਰੀਅਡ ਇਨਰੈਗੂਲਰ ਹੁੰਦੇ ਆ, ਉਹਦੇ ਵਾਸਤੇ ਅਲੱਗ ਪਾਣੀ ਰੱਖਿਆ। ਸਰੀਰ ਦੇ ਵਿੱਚ ਸਿਸਟ ਬਣ ਜਾਂਦੀ ਆ, ਉਹਦੇ ਵਾਸਤੇ ਅੱਜ ਆਪਾਂ ਅਲੱਗ ਪਾਣੀ ਰੱਖਿਆ।
ਜਿਹੜੀ ਫੀਮੇਲ ਆ, ਉਹ ਉਹਦਾ ਸਰਕਲ ਚੰਦਰਮਾ ਨਾਲ ਜੁੜਿਆ ਹੋਇਆ। ਜਿੰਨੀਆਂ ਵੀ ਫੀਮੇਲ ਨੂੰ ਇਹ ਸਮੱਸਿਆ ਆ ਰਹੀ, ਰਾਤ ਨੂੰ ਸੌਣ ਲੱਗਿਆ ਇੱਕ ਕੱਚ ਦੀ ਬੋਤਲ ਦੇ ਵਿੱਚ, ਪਾਰਦਰਸ਼ੀ ਬੋਤਲ ਹੋਵੇ, ਉਹਦੇ ਪਾਣੀ ਭਰ ਕੇ ਥੱਲੇ ਲੱਕੜ ਰੱਖ ਕੇ, ਜਿਸ ਤਰ੍ਹਾਂ ਇਹ ਲੱਕੜ ਲੱਕੜ ਰੱਖ ਕੇ ਉਹਦੇ ਉੱਤੇ ਬੋਤਲ ਰੱਖ ਦੇਣੀ ਹੈ, ਉੱਤੋਂ ਲਾ ਦੇਣੀ ਢੱਕਣ, ਰਾਤ ਨੂੰ ਛੱਤ ਤੇ ਰੱਖਣਾ। ਸਾਰੇ ਮੈਂ ਦਾਅਵਾ ਕਰਦਾ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਅੰਦਰ ਬਦਲਾਵ ਆਣਗੇ ਹੀ ਆ।
ਜਿਹੜੇ ਇਹ ਪਾਣੀ ਹੈਗੇ ਨੇ, ਕਿਹੜੀ ਦਿੱਕਤ 'ਚ, ਕਿਹੜੀ ਪਰੇਸ਼ਾਨੀ 'ਚ, ਕਿਸ ਤਰੀਕੇ ਨਾਲ ਲੈਣਾ ਹੈ?
ਜਦੋਂ ਸਰੀਰ ਦੇ ਵਿੱਚ ਤੁਹਾਡੇ ਹਾਰਮੋਨਸ ਅਨਬੈਲੈਂਸ ਹੋਣਗੇ, ਹਾਰਮੋਨਸ ਅਨਬੈਲੈਂਸ ਦੇ ਹੋਣ ਦੇ ਨਾਲ ਗੁੱਸਾ, ਚਿੜਚਿੜਾਪਨ ਆਏਗਾ, ਹੇਅਰ ਗਰੋਥ ਹੋਏਗੀ, ਮੂੰਹ ਦੇ ਉੱਪਰ ਵਾਲ ਹੋਣਗੇ, ਉਦੋਂ ਤੁਸੀਂ ਸ਼ਿਲਾਜੀਤ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਣਾ ਵਾ। ਔਰ ਜਿਨ੍ਹਾਂ ਨੂੰ ਫੈਟ ਹੁੰਦੀ ਆ PCOD ਦੇ ਕਾਰਨ, ਉਹ ਇਹ ਦਾਲਚੀਨੀ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਣ, ਉਹਨਾਂ ਦੀ ਫੈਟ ਘਟਣੀ ਸ਼ੁਰੂ ਹੋ ਜਾਏਗੀ। ਪੀਰੀਅਡ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ ਬਲੀਡਿੰਗ ਜ਼ਿਆਦਾ ਆ ਰਹੀ ਹੱਦੋਂ ਵੱਧ ਕੇ, ਜਾਂ ਬਲੀਡਿੰਗ ਆ ਨਹੀਂ ਰਹੀ, ਰੁਕ ਰੁਕ ਕੇ ਆ ਰਹੀ ਆ, ਔਰ ਜਿਹਦੇ 'ਚ ਕਲੋਟਸ ਜ਼ਿਆਦਾ ਆ ਰਹੇ ਆ, ਔਰ ਇਹਦਾ ਮਤਲਬ ਹੈ ਉਹ ਅਨੀਮੀਆ ਦੇ ਸ਼ਿਕਾਰ ਹੋ ਰਹੇ ਆ। ਇਹ ਕਲੌਂਜੀ ਦਾ ਪਾਣੀ ਅੱਜ ਉਹਨਾਂ ਵਾਸਤੇ ਤਿਆਰ ਕੀਤਾ ਵਾ।
PCOD ਦਾ ਵੱਡਾ ਕਾਰਨ ਇਹਨਾਂ ਪੰਜਾਂ ਦਿਨਾਂ 'ਚ ਪਰੌਂਠੇ ਖਾਣੇ, ਇਹਨਾਂ ਪੰਜਾਂ ਦਿਨਾਂ ਵਿੱਚ ਬਰਗਰ ਪੀਜ਼ੇ ਖਾਣੇ, ਮਾਰਕੀਟ ਦਾ ਫਾਸਟ ਫੂਡ ਖਾਣਾ, ਮਤਲਬ ਹੋਣਾ ਤਾਂ ਬਾਡੀ ਨੇ ਡਿਟੌਕਸ ਹੀ, ਪਰ ਇਹਨਾਂ ਦੇ ਦਿਨਾਂ ਵਿੱਚ ਹੋਰ ਚਟਪਟਾ ਖਾਣ ਦੇ ਨਾਲ ਇਹ ਬਾਡੀ 'ਚ ਜਿਹੜਾ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ।
ਮਤਲਬ ਪੀਰੀਅਡ ਦੇ ਦਿਨਾਂ 'ਚ ਚਟਪਟਾ ਖਾਓ ਬਾਹਰੋਂ ਤੇ PCOD ਲਿਆਓ ਘਰ।
ਹਾਂਜੀ, ਘਰੇ ਲੈ ਕੇ ਆਓ। ਬਿਲਕੁਲ ਬਿਲਕੁਲ, ਚਟਪਟਾ ਖਾਓ ਤੇ PCOD ਘਰੇ ਲੈ ਕੇ ਆਓ। ਇਹਨਾਂ ਦੇ ਨਾਲ ਚਟਪਟਾ ਬੰਦ ਕਰਨਾ ਚਾਹੀਦਾ, ਦੁੱਧ ਬੰਦ ਕਰ ਦੇਣਾ ਚਾਹੀਦਾ ਸਭ।
ਦੁੱਧ ਵੀ?
ਬਿਲਕੁਲ ਬਿਲਕੁਲ, ਵੱਡਾ ਕਾਰਨ ਆ ਦੁੱਧ ਵੀ ਇਹਨਾਂ ਪੰਜ ਦਿਨ ਦੇ ਵਿੱਚ ਬੰਦ ਕਰਨਾ ਚਾਹੀਦਾ।
ਤੇ ਜਿਨ੍ਹਾਂ ਨੂੰ ਪੰਜੇ ਸਮੱਸਿਆ ਵਾ, ਉਹਨਾਂ ਵਾਸਤੇ ਵੀ ਅੱਜ ਆਪਾਂ ਇੱਕ ਬੜੀ ਬਾਕਮਾਲ ਚੀਜ਼ ਲੈ ਕੇ ਆਏ ਆ ਵੀ ਜਿਹੜੀ ਉਹ ਲੈਣਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਹਾਰਮੋਨ, ਉਹਨਾਂ ਦੀ ਫੈਟ, ਉਹਨਾਂ ਦੇ ਪੀਰੀਅਡ ਇਨਰੈਗੂਲਰ ਘੱਟ ਵੱਧ ਆ ਰਹੇ ਆ ਜਾਂ ਆ ਨਹੀਂ ਰਹੇਗੇ, ਤੇ ਉਹਨਾਂ ਵਾਸਤੇ ਵੀ ਅੱਜ ਆਪਾਂ ਇੱਕ ਜਿਹੜੇ ਕੈਪਸੂਲ ਫਾਰਮ ਦੇ ਵਿੱਚ ਲੈ ਕੇ ਆਏ ਆ, ਜਿਹਦਾ ਰਿਜ਼ਲਟ ਪਹਿਲੇ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ।
ਤੇ ਹੁਣ ਇਹਦਾ ਇਸਤੇਮਾਲ ਕਿਵੇਂ ਕਰਨਾ, ਯਾਨੀ ਕਿ ਇਨਟੇਕ ਕਿਵੇਂ ਕਰਨਾ, ਕਿਹੜੇ ਵੇਲੇ ਕਰਨਾ ਬੈਸਟ ਰਿਜ਼ਲਟ ਲੈਣ ਵਾਸਤੇ?
ਇਹਦਾ ਸਹੀ ਜਿਹੜਾ ਇਨਟੇਕ ਕਰਨਾ, ਸਹੀ ਇਸਤੇਮਾਲ ਕਰਨਾ, ਔਰ ਜਦੋਂ ਪੀਣਾ ਚੌਂਕੜੀ ਮਾਰ ਕੇ ਬਹਿ ਕੇ ਮੂੰਹ 'ਚ ਘੁਮਾ ਕੇ, ਇਹ ਨਹੀਂ ਕਿ ਪਾਣੀ ਮੂੰਹ ਨੂੰ ਲਾਇਆ ਉਲਟ ਕਰਕੇ ਅੰਦਰ ਚਲਾ ਗਿਆ, ਮੂੰਹ 'ਚ ਪਾਇਆ ਘੁੱਟ ਭਰੀ, ਇਸ ਤਰੀਕੇ ਨਾਲ ਅੰਦਰ ਜਾਣਾ ਚਾਹੀਦਾ। ਕਈਆਂ ਬੱਚੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ, ਉਹਨਾਂ ਦੀ ਏਜ ਅਠਾਰਾਂ ਸਾਲ ਹੋ ਗਈ ਪਰ ਅਜੇ ਮੈਂਸਿਜ ਉਹਨਾਂ ਨੂੰ ਆਏ ਹੀ ਨਹੀਂ, ਸਟਾਰਟਅਪ ਹੀ ਨਹੀਂ ਹੋਏ। ਇਹ ਬ੍ਰਹਮ ਅਸਤਰ ਦੇ ਨਾਲ ਉਹਨਾਂ ਜਿਹੜੀ ਪ੍ਰੋਬਲਮ ਆ ਉਹ ਪਹਿਲੇ ਹੀ ਮੰਥ ਦੇ ਵਿੱਚ ਸੋਲਵ ਹੋਣੀ ਸ਼ੁਰੂ ਹੋ ਜਾਂਦੀ।
ਪੰਜੋ ਪਾਣੀ ਰੂਹ ਦੇ ਹਾਣੀ ਖਤਮ ਕਰਨਗੇ PCOD ਵਾਲੀ ਕਹਾਣੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਗਰਮੀਆਂ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਸਾਡੇ ਸਰੀਰ ਦੇ ਵਿੱਚ ਆ ਜਾਂਦੀਆਂ ਨੇ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜੇਕਰ ਸਾਡੀਆਂ ਭੈਣਾਂ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਦੀਆਂ ਤਾਂ ਉਹਨਾਂ ਨੂੰ ਪੀਰੀਅਡਸ ਨਾਲ ਸੰਬੰਧਿਤ ਬਹੁਤ ਜ਼ਿਆਦਾ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਉਹ ਆ ਜਾਂਦੀਆਂ ਨੇ ਤੇ ਇਹ ਪਰੇਸ਼ਾਨੀਆਂ ਫਿਰ PCOD, PCOS ਤੱਕ ਜਾ ਪਹੁੰਚਦੀਆਂ ਨੇ। ਬਹੁਤ ਸਾਰੀਆਂ ਭੈਣਾਂ ਨੂੰ ਤਾਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਸ ਦਾ ਇਲਾਜ ਸਿਰਫ ਆਪਰੇਸ਼ਨ ਹੀ ਹੈ, ਪਰ ਅੱਜ ਜਿਹੜੇ ਪੰਜ ਪਾਣੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪੰਜ ਪਾਣੀ ਨੇ ਜਿਹੜੇ ਤੁਹਾਡੇ ਰੂਹ ਦੇ ਹਾਣੀ ਕਿਵੇਂ ਬਣਨਗੇ ਤੇ PCOD ਦੀ ਕਿਵੇਂ ਕਹਾਣੀ ਖਤਮ ਕਰਨਗੇ, ਸਾਰੀਆਂ ਗੱਲਾਂ ਅਸੀਂ ਸਮਝਾਂਗੇ। ਸਾਡੇ ਨਾਲ ਨੇ ਅੱਜ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV Punjabi ਤੇ।
ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਔਰ ਜਿਹਨੇ ਸਾਨੂੰ ਇੱਕ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਪਿਆਰ ਭਰੇ ਸਰੋਤਿਆਂ ਜਿਹੜੇ ਸਾਡੇ ਨੁਸਖੇ ਨੂੰ ਬਾਖੂਬੀ ਨਾਲ ਵਰਤ ਕੇ ਫਾਇਦਾ ਲੈ ਰਹੇ ਆ, ਲਾਭ ਲੈ ਰਹੇ ਆ।
ਜੀ। ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈਗਾ ਕਿ ਪਹਿਲਾਂ ਕਿਸੇ ਕਿਸੇ ਨੂੰ PCOD ਦੀ ਪ੍ਰੋਬਲਮ ਹੁੰਦੀ ਸੀ, ਜਿਹਨੂੰ ਅਸੀਂ ਰਸੌਲੀ ਕਹਿ ਲਈਏ, ਗੰਢਾ ਕਹਿ ਲਈਏ, ਫਾਈਬਰੋਇਡਸ ਕਹਿ ਲਈਏ, ਜੋ ਵੀ ਬਹੁਤ ਸਾਰੇ ਨਾਮ ਨੇ ਜਿਹੜੇ ਇਹਨੂੰ ਦੇ ਦਿੱਤੇ ਜਾਂਦੇ ਨੇ ਅਗਰ, ਪਰ ਕਿਸੇ ਕਿਸੇ ਨੂੰ ਹੁੰਦਾ ਸੀ ਇਹ ਜਿਹੜੀ ਬਿਮਾਰੀ ਹੈਗੀ ਹੈ, ਰੋਗ ਹੈਗਾ। ਤੇ ਅੱਜ ਕੱਲ੍ਹ ਤੇ ਹਰ ਪੰਜਵੀਂ ਔਰਤ ਚੋਂ ਦੋ ਔਰਤਾਂ, ਤਿੰਨ ਔਰਤਾਂ ਇਸ ਮਰਜ਼ ਨਾਲ ਪਰੇਸ਼ਾਨ ਹੈਗੀਆਂ ਨੇ। ਕੀ ਕਾਰਨ ਮੰਨਦੇ ਹੋ?
ਬਿਲਕੁਲ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝੀਏ PCOD ਹੁੰਦੀ ਕੀ ਹੈ। PCOD ਜਿਹੜਾ ਪੋਲੀਸਿਸਟਿਕ ਓਵਰੀ ਡਿਸੀਜ਼, ਇਹ ਇਸ ਚੀਜ਼ ਦਾ ਨਾਮ ਆ। ਔਰ ਦੇਖੋ ਇਹਦਾ ਕੰਮ ਕੀ ਹੈ ਕਿ ਜਦੋਂ ਸਾਡੀ ਓਵਰੀ ਦੇ ਵਿੱਚ ਪਸ ਪੈ ਜਾਣਾ, ਸਾਡੀ ਓਵਰੀ ਦੇ ਵਿੱਚ ਸਿਸਟ ਦਾ ਬਣਨਾ, ਔਰ ਇੱਕ ਨਾ ਕੁਦਰਤ ਨੇ ਸਾਡੀ ਭੈਣਾਂ ਦੇ ਅੰਦਰ ਇੱਕ ਨਾ ਜੋ ਕਿ ਪ੍ਰੋਸੈਸ ਆ ਅਠਾਈ ਦਿਨ ਦਾ, ਜਿਹੜਾ ਅਠਾਈ ਦਿਨ ਦਾ ਸਰਕਲ ਆ ਕਿ ਬਾਡੀ ਨੇ ਡਿਟੌਕਸ ਹੋਣਾ।
ਠੀਕ ਹੈ।
ਦੇਖੋ ਮੈਂ ਇੱਕ ਚੀਜ਼ ਦੱਸਣਾ, ਇਹ ਅੱਜ ਪ੍ਰੋਬਲਮ ਤੇਰਾਂ ਸਾਲ, ਬਾਰਾਂ ਸਾਲ, ਚੌਦਾਂ ਸਾਲ ਦੀਆਂ ਬੱਚੀਆਂ ਨੂੰ ਆ ਰਹੀ ਹੈ, ਇੱਕ ਇੱਕ ਸਾਲ ਪੀਰੀਅਡ ਨਹੀਂ ਆ ਰਹੇ। ਇੱਕ ਤਾਂ ਸਭ ਤੋਂ ਵੱਡਾ ਦੇਖੋ ਇਹਦੇ ਵਿੱਚ ਜਦੋਂ ਅਠਾਈ ਦਿਨ ਦਾ ਪ੍ਰੋਸੈਸ ਆ ਕਿ ਉਦੋਂ ਜਿਹੜੇ ਸਾਡੇ ਐਗ ਵਗੈਰਾ ਬਣਦੇ ਉਹ ਫਟਦੇ, ਜਿਹੜੇ ਉਹ ਨਹੀਂ ਕੰਮ ਆਉਂਦੇ ਉਹਨੇ ਵੇਸਟ ਹੋ ਕੇ ਬਾਹਰ ਬਾਡੀ ਨੇ ਡਿਟੌਕਸ ਕਰ ਦਿੰਦੇ ਆ। ਹੁਣ ਇਹਨਾਂ ਦਿਨਾਂ ਦੇ ਪੰਜ ਦਿਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਭੈਣਾਂ ਦੇ ਵਿੱਚ ਅੱਜ ਵੱਡੀ ਗਲਤੀ ਹੋ ਰਹੀ, PCOD ਦਾ ਵੱਡਾ ਕਾਰਨ, ਇਹਨਾਂ ਪੰਜਾਂ ਦਿਨਾਂ 'ਚ ਪਰੌਂਠੇ ਖਾਣੇ, ਇਹਨਾਂ ਪੰਜਾਂ ਦਿਨਾਂ ਵਿੱਚ ਬਰਗਰ ਪੀਜ਼ੇ ਖਾਣੇ, ਮਾਰਕੀਟ ਦਾ ਫਾਸਟ ਫੂਡ ਖਾਣਾ, ਮਤਲਬ ਹੋਣਾ ਤਾਂ ਬਾਡੀ ਨੇ ਡਿਟੌਕਸ ਹੀ, ਪਰ ਇਹਨਾਂ ਦੇ ਦਿਨਾਂ ਦੇ ਵਿੱਚ ਹੋਰ ਚਟਪਟਾ ਖਾਣ ਦੇ ਨਾਲ ਇਹ ਬਾਡੀ 'ਚ ਜਿਹੜਾ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ।
ਮਤਲਬ ਪੀਰੀਅਡ ਦੇ ਦਿਨਾਂ 'ਚ ਚਟਪਟਾ ਖਾਓ ਬਾਹਰੋਂ ਤੇ ਪੀਸੀਓਡੀ ਲਿਆਓ ਘਰ।
ਹਾਂਜੀ, ਘਰੇ ਲੈ ਕੇ ਆਓ। ਬਿਲਕੁਲ ਬਿਲਕੁਲ, ਚਟਪਟਾ ਖਾਓ ਤੇ ਪੀਸੀਓਡੀ ਘਰੇ ਲੈ ਕੇ ਆਓ। ਇਹਨਾਂ ਦੇ ਨਾਲ ਚਟਪਟਾ ਬੰਦ ਕਰਨਾ ਚਾਹੀਦਾ, ਦੁੱਧ ਬੰਦ ਕਰ ਦੇਣਾ ਚਾਹੀਦਾ ਸਭ।
ਦੁੱਧ ਵੀ?
ਬਿਲਕੁਲ ਬਿਲਕੁਲ, ਵੱਡਾ ਕਾਰਨ ਆ ਦੁੱਧ ਵੀ ਇਹਨਾਂ ਪੰਜ ਦਿਨ ਦੇ ਵਿੱਚ ਬੰਦ ਕਰਨਾ ਚਾਹੀਦਾ। ਹੁਣ ਇੱਕ ਚੀਜ਼ ਹੋਰ ਇਹਦੇ ਨਾਲ ਜੁੜਦੀ ਆਈ ਆ ਆ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜਦੋਂ ਮੈਂ ਹਰੇਕ ਚੀਜ਼ ਦੇ ਨਾਲ ਕਲਚਰ ਬਹੁਤ ਵੱਡਾ ਜਿਹੜਾ ਸੰਬੰਧਿਤ ਹੈ। ਕਲਚਰ ਜਿਹੜਾ ਸਾਡਾ ਨਾ, ਅਸੀਂ ਅੱਜ ਸਟੇਟਸ ਸਿੰਬਲ ਚ ਆ ਗਏ ਹਾਂ। ਅੱਜ ਅਸੀਂ ਖੜ ਕੇ ਹੀ ਰੋਟੀ ਪੱਕ ਰਹੀ ਹੈ, ਖੜ ਕੇ ਹੀ। ਜਦੋਂ ਅਸੀਂ ਘਰ ਦੇ ਵਿੱਚ ਚੌਂਕਾ ਚੁੱਲ੍ਹਾ ਹੁੰਦਾ ਸੀ, ਉਦੋਂ ਪੀਸੀਓਡੀ ਨਹੀਂ ਸੀ ਪ੍ਰੋਬਲਮ ਹੁੰਦੀ, ਕਿਸੇ ਨੂੰ ਸਮਝ ਨਹੀਂ ਹੁੰਦੀ ਸੀ ਇਹ ਚੀਜ਼ਾਂ ਬਾਰੇ। ਹਰ ਮੰਥ ਬਾਡੀ ਡਿਟੌਕਸ ਹੁੰਦੀ। ਉਹ ਚੌਂਕੇ ਚੁੱਲ੍ਹੇ ਦਾ ਕੰਮ ਕੀ ਹੁੰਦਾ ਸੀ? ਹੁਣ ਮੈਂ ਤੁਹਾਨੂੰ ਇੱਕ ਥੋੜਾ ਡੀਪਲੀ ਜਾਊਂਗਾ ਇਹਦੇ 'ਚ। ਜਦੋਂ ਭੈਣਾਂ ਆਪਣੇ ਪੈਰਾਂ ਭਰ ਬਹਿ ਕੇ ਚੌਂਕੇ ਚੁੱਲ੍ਹੇ ਦੇ ਰੋਟੀਆਂ ਪਕਾਉਂਦੀਆਂ ਸੀ, ਫੱਟੀ ਤੇ ਬੈਠੀਆਂ, ਹੁਣ ਉਹਨਾਂ ਦਾ ਜਿਹੜਾ ਥੱਲੇ ਵਾਲਾ ਜਿਹੜਾ ਏਰੀਆ ਆਪਣਾ ਲੋਅਰ ਬੋਡੀ, ਉੱਥੋਂ ਇੱਕ ਜਦੋਂ ਇੱਕ ਤਾਂ ਜਦੋਂ ਅਸੀਂ ਪੈਰਾਂ ਭਰ ਬੈਠੇ ਆ, ਸਾਡੇ ਗੋਡੇ ਐ ਖੁੱਲਦੇ ਆ ਤੇ ਉਸ ਚੀਜ਼ ਦੇ ਵਿੱਚ ਬਲੱਡ ਸਰਕਲ ਜਿਹੜਾ ਪ੍ਰੋਪਰ ਵਰਕ ਕਰਦਾ। ਦੂਜੇ ਨਾਮ ਇੱਕ ਜਦੋਂ ਬੈਠਦੇ ਆ, ਚੁੱਲ੍ਹੇ ਦੀ ਗਰਮੈਸ਼ ਉਹ ਚੀਜ਼ ਨੂੰ, ਏਰੀਆ ਨੂੰ ਇੱਕ ਐਨਰਜੀ ਦਿੰਦੀ ਸੀ, ਜਿਹਦੇ ਨਾਲ ਸਾਡਾ ਬਲੱਡ ਦਾ ਫਲੋ ਸਹੀ ਰਹਿੰਦਾ ਸੀ ਔਰ ਮੈਂਸੀ ਸਰਕਲ ਸਹੀ ਰਹਿੰਦਾ ਸੀ। ਪਰ ਅੱਜ ਕੀ ਹੋ ਰਿਹਾ? ਰੋਟੀ ਖੜ ਕੇ ਪਕਾਈ ਜਾ ਰਹੀ ਹੈ, ਕੁਰਸੀ ਤੇ ਬਹਿ ਕੇ ਖਾਈ ਜਾ ਰਹੀ ਹੈ ਔਰ ਨਾਲ ਹੀ ਪਾਣੀ ਪੀਤਾ ਜਾ ਰਿਹਾ, ਨਾਲ ਹੀ ਕੋਲਡ ਡਰਿੰਕ ਪੀਤਾ ਜਾ ਰਿਹਾ, ਸਭ ਤੋਂ ਵੱਡੇ ਕਾਰਨ। ਔਰ ਦੂਸਰਾ ਜਿਹੜਾ ਜਦੋਂ ਪੀਸੀਓਡੀ ਦੀ ਸਮੱਸਿਆ ਆ ਜਾਏਗੀ, ਆਉਣ ਦੇ ਇਹਦੇ ਲੱਛਣ, ਸਿੰਪਟਮ ਵੀ ਆਪਾਂ ਨਾਲ ਦੱਸਾਂਗੇ। ਫੇਸ ਦੇ ਉੱਪਰ ਆਪਣੇ ਕੀ ਬੋਲਦੇ ਆ ਥ੍ਰੈਡ, ਜਿਵੇਂ ਹੇਅਰ ਗਰੋਥ ਹੋਣੀ ਸ਼ੁਰੂ ਹੋ ਜਾਏਗੀ, ਕਿੱਲ ਛਾਈਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਪੀਸੀਓਡੀ, ਫੈਟ ਪੈਲਵਿਕ ਏਰੀਆ ਦੇ ਵਿੱਚ ਫੈਟ ਆਉਣੀ ਸ਼ੁਰੂ, ਮੋਟਾਪਾ ਆਉਣਾ ਸ਼ੁਰੂ ਹੋ ਜਾਊਗਾ, ਮੂਡ ਸਵਿੰਗ ਹੋ ਜਾਣਗੇ ਔਰ ਚਿੜਚਿੜਾਪਨ। ਸਭ ਤੋਂ ਵੱਡੀ ਗੱਲ ਬਾਝਪਨ,
ਓਕੇ।
ਗ੍ਰਸਤੀ ਜੀਵਨ ਜਿਹੜਾ ਪ੍ਰਭਾਵਿਤ ਹੋ ਜਾਏਗਾ, ਮਤਲਬ ਗ੍ਰਸਤ ਜੀਵਨ ਤੋਂ ਇੰਨਾ ਕੁ ਨਿਰਾਸ਼ ਹੋ ਜਾਣਗੇ। ਉਸ ਪੀਸੀਓਡੀ ਦੇ ਵਿੱਚ ਜਦੋਂ ਫੀਮੇਲ ਚਲੀ ਜਾਏਗੀ, ਉਹ ਬਾਝਪਨ ਚ ਵਧੇਗੀ, ਉਹਦੇ ਉਹਦਾ ਜਿਵੇਂ ਕਹਦੋ ਕਿ ਉਸ ਚੀਜ਼ ਨੂੰ ਧਿਆਨ ਹੀ ਨਹੀਂ ਜਾਣਾ, ਫਿਰ ਉਹ ਬਾਝਪਨ ਆ ਗਿਆ, ਫਿਰ ਬੇਬੀ ਕਨਸੀਵਿੰਗ ਤੋਂ ਔਖਾ, ਮਤਲਬ ਕਿ ਸਾਡੀ ਪੀੜ੍ਹੀ ਰੁਕਣੀ ਸ਼ੁਰੂ ਹੋ ਜਾਂਦੀ। ਇਹ ਬਹੁਤ ਵੱਡੇ ਕਾਰਨ ਹੈ ਇਹਨਾਂ ਚੀਜ਼ਾਂ ਨੂੰ।
ਜੀ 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 ਸਾਡੇ ਨਾਲ ਡਾਕਟਰ ਕਰਨ ਕਥਾਰੀਆ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ ਇੱਕ ਵਾਰ ਫਿਰ।
ਧੰਨਵਾਦ ਜੀ Haqeeqat TV Punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਅੱਛਾ ਕਰਨ ਜੀ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਹੈ, ਲੱਛਣ ਵੀ ਦੱਸੇ ਨੇ, ਦੱਸੇ ਕਿ ਕਿਸ ਕਿੰਨਾ ਕੁ ਇਹ ਕਿੰਨੀ ਕੁ ਖਤਰਨਾਕ ਖਤਰਨਾਕ ਵੀ ਹੋ ਸਕਦੀ ਹੈ ਪੀਸੀਓਡੀ?
ਬਿਲਕੁਲ ਜੀ ਬਿਲਕੁਲ। ਇਹ ਨਾ ਪੁੱਛੋ ਵੀ ਖਤਰਨਾਕ ਹੋ ਸਕਦੀ ਕਿ ਨਹੀਂ, ਇਹ ਪੁੱਛੋ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ। ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਬਾਂਝਪਨ, ਬੋਡੀ ਦੇ ਵਿੱਚ ਇੱਕ ਹਾਰਮੋਨਸ ਹੁੰਦਾ ਵਾ ਇਨਸੂਲਿਨ। ਇਨਸੂਲਿਨ ਹਾਰਮੋਨਸ ਜਦੋਂ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਨਸੂਲਿਨ ਹਾਰਮੋਨਸ ਇੱਕ ਇੱਦਾਂ ਦਾ ਹਾਰਮੋਨਸ ਆ ਜਿਹੜਾ ਸਰੀਰ ਦੇ ਵਿੱਚ ਬੜਾ ਜ਼ਰੂਰੀ ਆ।
ਪੀਰੀਅਡ ਦੌਰਾਨ, ਪੀਸੀਓਡੀ ਦੌਰਾਨ ਉਹਨੇ ਤੁਹਾਡੀ ਬੋਡੀ ਦੇ ਵਿੱਚ ਐਨਰਜੀ ਪ੍ਰਦਾਨ ਕਰਨੀ ਵਾਇਆ ਗਲੂਕੋਜ਼, ਔਰ ਜਦੋਂ ਉਹ ਇਨਸੂਲਿਨ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ ਤਾਂ ਗਲੂਕੋਜ਼ ਦਾ ਲੈਵਲ ਵੀ ਘਟਣਾ ਸ਼ੁਰੂ ਹੋ ਜਾਏਗਾ ਔਰ ਉਹ ਪ੍ਰੋਪਰ ਜਿਹੜਾ ਵਾ ਬੋਡੀ ਦੇ ਵਿੱਚ ਨਹੀਂ ਜਾਏਗਾ, ਜਿਸ ਦੇ ਨਾਲ ਪੀਸੀਓਡੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵੀਕਨੈਸ ਆਏਗੀ। ਔਰ ਦੂਜੇ ਨੰਬਰ ਤੇ ਜਿਵੇਂ ਅੱਗੇ ਸਾਨੂੰ ਦੱਸਤਾ ਕਿ ਲੇਡੀਜ਼ ਬਾਂਝਪਨ ਹੋ ਜਾਏਗੀ, ਬਾਂਝਪਨ ਵੱਲ ਵੱਧ ਜਾਏਗੀ ਔਰ ਉਹਦੇ ਵਿੱਚ ਜਿਹੜੇ ਅੰਡੇਦਾਨੀ ਦੇ ਵਿੱਚ ਜਿਹੜੇ ਅੰਡੇ ਹੁੰਦੇ ਆ, ਉਹ ਅੰਡੇ ਡੈਮੇਜ ਹੋ ਜਾਂਦੇ ਆ, ਜਿਸ ਦੇ ਕਾਰਨ ਲੇਡੀਜ਼ ਕਦੇ ਵੀ ਮਾਂ ਨਹੀਂ ਬਣ ਪਾਉਂਦੀ। ਉਹ ਆਪਦੀ ਕਹਿਣ ਦਾ ਮਤਲਬ ਜਿਹੜੀ ਮਮਤਾ ਵਾ ਜਿਹੜੀ ਹੁੰਦੀ, ਜਿਹੜੇ ਬੱਚੇ ਦਾ ਕਨਸੀਵ ਕਰਨਾ ਵਾ, ਉਹਨੂੰ ਬੱਚਾ ਵੀ ਕਦੇ ਕਨਸੀਵ ਨਹੀਂ ਹੁੰਦਾ ਅਗਰ ਉਹ ਇਸ ਸਮੱਸਿਆ ਨਾਲ ਜੁੜਦੀ ਆ।
ਜੀ ਜੀ।
ਬਿਲਕੁਲ ਜੀ,
ਅੱਛਾ, ਤੁਸੀਂ ਇਹ ਦੱਸ ਰਹੇ ਸੀ ਕਿ ਜਿਹੜੇ ਇਹ ਪੰਜ ਪਾਣੀ ਹੈਗੇ ਨੇ, ਇਹ ਕਿਹੜੇ ਪੰਜ ਪਾਣੀ ਨੇ, ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਦੇ ਵਿੱਚ ਜਿਹੜਾ ਇਹਨਾਂ ਦਾ ਅਸੀਂ ਹੱਲ ਹੈਗਾ? ਸਾਡੀਆਂ ਭੈਣਾਂ ਪੀਸੀਓਡੀ ਨਾਲ ਜਿਹੜੀਆਂ ਦਿੱਕਤ ਕਰਦੀਆਂ ਨੇ, ਬਹੁਤ ਸਾਰੀਆਂ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਪੀਸੀਓਡੀ ਕਰਕੇ ਆ ਜਾਂਦੀਆਂ ਨੇ, ਕਿਵੇਂ ਹੱਲ ਕਰੇਗਣਗੇ ਇਹ ਪੰਜ ਪਾਣੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਸੀਂ ਸਟਾਰਟਿੰਗ 'ਚ ਕਿਹਾ ਕਿ ਪੰਜ ਪਾਣੀ ਤੇ ਰੂਹ ਦੇ ਹਾਣੀ, ਇਹ ਅੱਜ ਤੁਹਾਡੀ ਰੂਹ ਦੇ ਹਾਣੀ ਬਣਨਗੇ। ਕਿਵੇਂ? ਕਿਉਂਕਿ ਅੱਜ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਪੰਜ ਤਰ੍ਹਾਂ ਦੇ ਪਾਣੀ ਰੱਖੇ ਆ, ਜਿਹੜੀ ਕਾਰਨ ਹੁੰਦੇ ਪੀਸੀਓਡੀ ਦੇ ਕਾਰਨ। ਜਿਵੇਂ ਪੀਸੀਓਡੀ ਹੋਣ ਦੇ ਨਾਲ ਸਰੀਰ ਦੇ ਵਿੱਚ ਫੈਟ ਵੱਧਦੀ ਆ, ਫੈਟ ਵਾਸਤੇ ਆਪਾਂ ਅਲੱਗ ਤਰ੍ਹਾਂ ਦਾ ਪਾਣੀ ਰੱਖਿਆ ਵਾ। ਔਰ ਸਰੀਰ ਜਦੋਂ ਪੀਸੀਡੀ ਹੁੰਦੀ ਆ ਤਾਂ ਹਾਰਮੋਨਸ ਵੀ ਅਨਬੈਲੈਂਸ ਹੁੰਦੇ ਆ, ਹਾਰਮੋਨਸ ਵਾਸਤੇ ਆਪਾਂ ਅਲੱਗ ਤਰ੍ਹਾਂ ਦਾ ਪਾਣੀ ਰੱਖਿਆ ਵਾ। ਪੀਸੀਡੀ ਹੋਣ ਦੇ ਨਾਲ ਸਰੀਰ ਦੇ ਵਿੱਚ ਪੀਰੀਅਡ ਇਨਰੈਗੂਲਰ ਹੁੰਦੇ ਆ, ਉਹਦੇ ਵਾਸਤੇ ਅਲੱਗ ਪਾਣੀ ਰੱਖਿਆ। ਪੀਸੀਡੀਓ ਆਉਣ ਦੇ ਨਾਲ ਆਪਣੇ ਸਰੀਰ ਦੇ ਵਿੱਚ ਪੀਰੀਅਡ ਸਰਕੂਲਰ ਜਿਵੇਂ ਕਿ ਇਨਬੈਲੈਂਸ ਹੋ ਜਾਂਦਾ ਵਾ, ਜਾਂ ਜ਼ਿਆਦਾ ਆਉਣ ਲੱਗ ਜਾਂਦੇ ਆ ਜਾਂ ਆਉਂਦੇ ਨਹੀਂ, ਉਹਦੇ ਵਾਸਤੇ ਅਲੱਗ ਪਾਣੀ ਰੱਖਿਆ ਵਾ। ਔਰ ਪੀਸੀਡੀ ਪੀਸੀਓਡੀ ਆਉਣ ਦੇ ਨਾਲ ਸਰੀਰ ਦੇ ਵਿੱਚ ਸਿਸਟ ਬਣ ਜਾਂਦੀ ਆ, ਉਹਦੇ ਵਾਸਤੇ ਅੱਜ ਆਪਾਂ ਅਲੱਗ ਪਾਣੀ ਰੱਖਿਆ। ਯਾਨੀ ਕਿ ਪੰਜ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਮੇਜਰ ਨੇ, ਜਦੋਂ ਪੀਸੀਓਡੀ ਦੀ ਸਮੱਸਿਆ ਆਉਂਦੀ ਆ, ਪੰਜ ਤਰ੍ਹਾਂ ਦੀਆਂ ਮੇਜਰ ਸਮੱਸਿਆਵਾਂ ਵਾਸਤੇ ਅਲੱਗ-ਅਲੱਗ ਪਾਣੀ ਅੱਜ ਆਪਾਂ ਦਰਸ਼ਕਾਂ ਵਾਸਤੇ, ਜਿੰਨੀਆਂ ਵੀ ਲੇਡੀਜ਼ ਭੈਣਾਂ ਸਾਡੀਆਂ ਦੇਖ ਰਹੀਆਂ ਨੇ, ਉਹਨਾਂ ਵਾਸਤੇ ਅਲੱਗ-ਅਲੱਗ ਰੱਖਿਆ। ਜੇ ਤੇ ਜਿਨ੍ਹਾਂ ਨੂੰ ਪੰਜੇ ਸਮੱਸਿਆ ਵਾ, ਉਹਨਾਂ ਵਾਸਤੇ ਵੀ ਅੱਜ ਆਪਾਂ ਇੱਕ ਬੜੀ ਬਾਕਮਾਲ ਚੀਜ਼ ਲੈ ਕੇ ਆਏ ਆ ਵੀ ਜਿਹੜੀ ਉਹ ਲੈਣਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਹਾਰਮੋਨਸ, ਉਹਨਾਂ ਦੀ ਫੈਟ, ਉਹਨਾਂ ਦੇ ਪੀਰੀਅਡ ਇਨਰੈਗੂਲਰ ਘੱਟ ਵੱਧ ਆ ਰਹੇ ਆ ਜਾਂ ਆ ਨਹੀਂ ਰਹੇਗੇ, ਤੇ ਉਹਨਾਂ ਵਾਸਤੇ ਵੀ ਅੱਜ ਆਪਾਂ ਇੱਕ ਜਿਹੜੇ ਕੈਪਸੂਲ ਫਾਰਮ ਦੇ ਵਿੱਚ ਲੈ ਕੇ ਆਏ ਆ, ਜਿੰਦਾ ਰਿਜ਼ਲਟ ਪਹਿਲੇ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ। ਔਰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ ਵਾਂ, ਜਿਹੜਾ ਪੀਰੀਅਡ ਦਾ ਮੇਨ ਟਾਈਮ ਸਰਕਲ ਹੁੰਦਾ ਵਾ, ਇੱਕੀ ਦਿਨ ਤੋਂ ਲੈ ਕੇ ਪੈਂਤੀ ਦਿਨ ਦੇ ਵਿੱਚ ਵਿੱਚ ਦਾ ਹੁੰਦਾ ਵਾ। ਔਰ ਅਗਰ ਪੈਂਤੀ ਦਿਨਾਂ ਤੋਂ ਬਾਅਦ ਤੁਸੀਂ ਵੱਧ ਰਹੇ ਹੋ, ਮਤਲਬ ਪੈਂਤੀ ਦਿਨ ਦੇ ਵਿੱਚ ਵਿੱਚ ਵੀ ਤੁਹਾਨੂੰ ਪੀਰੀਅਡ ਨਹੀਂ ਆ ਰਹੇ, ਤਾਂ ਇਹਦਾ ਮਤਲਬ ਵਾ ਤੁਸੀਂ ਪੀਸੀਓਡੀ ਦੀ ਸਮੱਸਿਆ ਵੱਲ ਵੱਧ ਚੁੱਕੇ ਹੋ।
ਜੀ ਜੀ ਜੀ।
ਬਿਲਕੁਲ
ਅੱਛਾ, ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜੇ ਇਹ ਪਾਣੀ ਹੈਗੇ ਨੇ, ਕਿਹੜੀ ਦਿੱਕਤ 'ਚ, ਕਿਹੜੀ ਪਰੇਸ਼ਾਨੀ 'ਚ, ਕਿਸ ਤਰੀਕੇ ਨਾਲ ਲੈਣਾ ਹੈ?
ਬਿਲਕੁਲ ਜੀ, ਬਿਲਕੁਲ। ਜਿਵੇਂ ਸਭ ਤੋਂ ਪਹਿਲਾਂ ਪਾਣੀ ਰੱਖਿਆ ਗਿਆ ਵਾ ਸ਼ਿਲਾਜੀਤ ਦਾ।
ਇਹ ਸ਼ਿਲਾਜੀਤ ਵਾਲਾ ਪਾਣੀ ਆ। ਜਦੋਂ ਸਰੀਰ ਦੇ ਵਿੱਚ ਤੁਹਾਡੇ ਹਾਰਮੋਨਸ ਅਨਬੈਲੈਂਸ ਹੋਣਗੇ, ਹਾਰਮੋਨਸ ਅਨਬੈਲੈਂਸ ਦੇ ਹੋਣ ਦੇ ਨਾਲ ਗੁੱਸਾ, ਚਿੜਚਿੜਾਪਨ ਆਏਗਾ, ਹੇਅਰ ਗਰੋਥ ਹੋਏਗੀ, ਮੂੰਹ ਦੇ ਉੱਪਰ ਵਾਲ ਆਉਣਗੇ, ਉਦੋਂ ਤੁਸੀਂ ਸ਼ਿਲਾਜੀਤ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਣਾ ਵਾ। ਔਰ ਇਹਨੂੰ ਲੈਣ ਦਾ ਤਰੀਕਾ ਜਿਹੜਾ ਵਾ ਉਹ ਵੀ ਮੈਂ ਦੱਸਾਂਗਾ ਤੁਹਾਨੂੰ। ਔਰ ਦੂਜੇ ਨੰਬਰ ਤੇ ਜਦੋਂ ਤੁਹਾਡੀ ਬੋਡੀ ਦੇ ਵਿੱਚ PCOD ਦੇ ਕਾਰਨ ਫੈਟ ਹੋਣ ਲੱਗ ਜੇ, ਤਾਂ ਉਦੋਂ ਤੁਸੀਂ
ਮਤਲਬ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੋਟੀਆਂ ਹੋਣ ਲੱਗ ਜਾਂਦੀਆਂ।
ਬਿਲਕੁਲ ਬਿਲਕੁਲ, ਕਿਉਂਕਿ ਫੈਟ ਹੋਣ ਦਾ ਕਾਰਨ ਵੀ ਨੱਬੇ ਪਰਸੈਂਟ ਹਾਰਮੋਨਸ ਅਨਬੈਲੈਂਸ ਹੋਣ ਦੇ ਨਾਲ ਆ। ਔਰ ਲੋਕ ਸਾਨੂੰ ਕਹਿੰਦੇ ਆ ਕਿ ਸਾਡੀ ਫੈਟ ਘਟਾ ਦਿਓ, ਪਰ ਜਦੋਂ ਤੱਕ ਤੁਹਾਡੇ ਹਾਰਮੋਨਸ ਅਨਬੈਲੈਂਸ ਨਹੀਂ ਹੋਣਗੇ, ਤੁਸੀਂ ਫੈਟ ਕਿਵੇਂ ਘਟਾ ਲਓਗੇ? ਔਰ ਜਿਨ੍ਹਾਂ ਨੂੰ ਫੈਟ ਆਉਂਦੀ ਆ PCOD ਦੇ ਕਾਰਨ, ਉਹ ਇਹ ਦਾਲਚੀਨੀ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਣ, ਉਹਨਾਂ ਦੀ ਫੈਟ ਘਟਣੀ ਸ਼ੁਰੂ ਹੋ ਜਾਏਗੀ। ਔਰ ਤੀਸਰੇ ਨੰਬਰ ਤੇ ਆ ਗਿਆ ਧਨੀਏ ਦਾ ਪਾਣੀ। ਧਨੀਏ ਦਾ ਪਾਣੀ ਜਦੋਂ ਤੁਹਾਡੇ ਸਰੀਰ ਦੇ ਵਿੱਚ ਇਨਰੈਗੂਲਰ ਪੀਰੀਅਡ ਹੋਣ ਲੱਗ ਜਾਣ, ਜਦੋਂ PCOD ਦੇ ਕਾਰਨ ਪੀਰੀਅਡ ਇਨਰੈਗੂਲਰ ਹੋਣ ਲੱਗ ਜਾਣ, ਸਹੀ ਸਮੇਂ ਤੇ ਨਾ ਆਉਣ, ਪੈਂਤੀ ਦਿਨਾਂ ਤੋਂ ਵੱਧ ਵਾਲਾ ਟਾਈਮ ਚਲਾ ਜਾਵੇ, ਤਾਂ ਉਦੋਂ ਤੁਸੀਂ ਧਨੀਏ ਦਾ ਪਾਣੀ ਪੀਣਾ ਸ਼ੁਰੂ ਕਰ ਦੇਣਾ ਵਾ। ਔਰ ਲਾਸਟ ਤੇ ਚੌਥੇ ਨੰਬਰ ਤੇ ਆ ਗਿਆ ਮੇਥੀ ਦਾਣੇ ਦਾ ਪਾਣੀ। ਜਦੋਂ ਤੁਹਾਡੇ ਸਰੀਰ ਦੇ ਵਿੱਚ PCOD ਦੇ ਕਾਰਨ ਸਿਸਟ ਬਣਨ ਲੱਗ ਜਾਣ, ਯਾਨੀ ਕਿ ਸਿਸਟ ਬਣਨ ਲੱਗ ਜਾਣ, ਤਾਂ ਉਸ ਤੋਂ ਬਾਅਦ ਤੁਸੀਂ ਦਾਲਚੀਨੀ ਵਾਲਾ ਪਾਣੀ ਹੈ ਜਿਹੜਾ ਇਹ ਪੀਣਾ ਸ਼ੁਰੂ ਕਰ ਦੇਣਾ ਵਾ। ਔਰ ਲਾਸਟ ਤੇ ਆ ਗਿਆ ਆਪਣਾ ਕਲੌਂਜੀ ਦਾ ਪਾਣੀ। ਇਹ ਜਿਹੜਾ ਪੰਜਵਾਂ ਪਾਣੀ ਔਰ ਲਾਸਟ ਪਾਣੀ ਆ, ਇਹ ਉਹਨਾਂ ਮਾਤਾਵਾਂ ਭੈਣਾਂ ਵਾਸਤੇ ਆ ਜਿਨ੍ਹਾਂ ਨੂੰ ਪੀਰੀਅਡ ਇਸ਼ੂ ਆ ਰਹੇ ਆ, ਮਤਲਬ ਪੀਰੀਅਡ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ ਬਲੀਡਿੰਗ ਜ਼ਿਆਦਾ ਆ ਰਹੀ ਹੱਦੋਂ ਵੱਧ ਕੇ, ਜਾਂ ਬਲੀਡਿੰਗ ਆ ਨਹੀਂ ਰਹੀ, ਰੁਕ ਰੁਕ ਕੇ ਆ ਰਹੀ ਆ, ਔਰ ਜਿਹਦੇ 'ਚ ਕਲੋਟਸ ਜ਼ਿਆਦਾ ਆ ਰਹੇ ਆ, ਔਰ ਇਹਦਾ ਮਤਲਬ ਹੈ ਉਹ ਅਨੀਮੀਆ ਦੇ ਸ਼ਿਕਾਰ ਹੋ ਰਹੇ ਆ। ਇਹ ਕਲੌਂਜੀ ਦਾ ਪਾਣੀ ਅੱਜ ਉਹਨਾਂ ਵਾਸਤੇ ਤਿਆਰ ਕੀਤਾ ਵਾ। ਔਰ ਜਿਹੜੇ ਇਹ ਪੰਜ ਪਾਣੀ ਆ, ਇਹ ਪੰਜ ਪਾਣੀ ਅੱਜ ਤੁਹਾਡੀ PCOD ਦੀ ਜਿਹੜੀ ਲੰਬੇ ਸਮੇਂ ਤੋਂ ਤੁਸੀਂ ਸ਼ਿਕਾਰ ਹੋ, ਲੰਬੇ ਸਮੇਂ ਤੋਂ ਇਹਦੇ ਨਾਲ ਸਫ਼ਰ ਕਰ ਰਹੇ ਹੋ, ਇਹ ਅੱਜ ਉਸ ਸਫ਼ਰ ਨੂੰ ਖਤਮ ਕਰੇਗੀ ਤੁਹਾਡੇ ਇਹ ਪੰਜ ਪਾਣੀ।
ਅੱਛਾ ਨਾਗੀ ਸਾਹਿਬ, ਇਹ ਫਾਇਦੇ ਤਾਂ ਕਰਨ ਜੀ ਨੇ ਦੱਸ ਦਿੱਤੇ ਨੇ ਵੀ ਇਹ ਜਿਹੜਾ ਪਾਣੀ ਹੈਗਾ ਇਹਦਾ ਇਸਤੇਮਾਲ ਨਾਲ ਕੀ ਕੀ ਫਾਇਦੇ ਹੋਣ ਵਾਲੇ ਨੇ, ਤੇ ਹੁਣ ਇਹਦਾ ਇਸਤੇਮਾਲ ਕਿਵੇਂ ਕਰਨਾ, ਯਾਨੀ ਕਿ ਇਨਟੇਕ ਕਿਵੇਂ ਕਰਨਾ, ਕਿਹੜੇ ਵੇਲੇ ਕਰਨਾ ਬੈਸਟ ਰਿਜ਼ਲਟ ਲੈਣ ਵਾਸਤੇ?
ਦੇਖੋ, ਪਹਿਲੀ ਗੱਲ ਤਾਂ ਇਹਦਾ ਰਿਜ਼ਲਟ ਬੈਸਟ ਹੀ ਬੈਸਟ, ਕਿਉਂਕਿ ਨੈਚੁਰਲ ਆ। ਦੂਜੇ ਨੰਬਰ ਤੇ ਇਹਦਾ ਸਹੀ ਜਿਹੜਾ ਇਨਟੇਕ ਕਰਨਾ, ਸਹੀ ਇਸਤੇਮਾਲ ਕਰਨਾ, ਦੁਪਹਿਰ ਦੇ ਖਾਣੇ ਤੋਂ ਇੱਕ ਘੰਟਾ ਬਾਅਦ 'ਚ, ਦੁਪਹਿਰ ਤੇ ਖਾਣੇ ਤੋਂ ਇੱਕ ਘੰਟਾ ਬਾਅਦ ਤੁਸੀਂ ਇਹਨੂੰ ਸਿਪ ਸਿਪ ਕਰਕੇ ਔਰ ਦਿਨ 'ਚ ਇੱਕ ਵਾਰ ਹੀ ਪੀਣਾ।
ਠੀਕ ਹੈ,
ਔਰ ਜਦੋਂ ਪੀਣਾ ਚੌਂਕੜੀ ਮਾਰ ਕੇ ਬਹਿ ਕੇ ਮੂੰਹ 'ਚ ਘੁਮਾ ਕੇ, ਇਹ ਨਹੀਂ ਕਿ ਪਾਣੀ ਮੂੰਹ ਨੂੰ ਲਾਇਆ ਉੜ ਕਰਕੇ ਅੰਦਰ ਚਲਾ ਗਿਆ, ਮੂੰਹ 'ਚ ਪਾਇਆ ਘੁੱਟ ਭਰੀ, ਇਸ ਤਰੀਕੇ ਨਾਲ ਅੰਦਰ ਜਾਣਾ ਚਾਹੀਦਾ, ਇਸ ਤਰੀਕੇ ਨਾਲ ਇੱਕ ਵਾਰ। ਔਰ ਦੂਸਰੇ ਨੰਬਰ ਤੇ ਤੁਸੀਂ ਲਗਾਤਾਰ ਦਸ ਦਿਨ ਪੀ ਕੇ ਪੰਜ ਦਿਨ ਦਾ ਗੈਪ ਪਾਓ, ਲਗਾਤਾਰ ਨਹੀਂ ਪੀਵਾਂਗੇ, ਦਸ ਦਿਨ ਪੀਣਾ, ਦਸ ਦਿਨ ਦੀ ਤੋਂ ਪੰਜ ਦਿਨ ਦਾ ਗੈਪ, ਫਿਰ ਅਗਲੇ ਦਸ ਦਿਨ ਫਿਰ, ਜਾਂ ਤੁਸੀਂ ਇੱਕ ਦਿਨ ਦਾ ਗੈਪ ਦੇ ਕੇ ਲੈ ਸਕਦੇ ਹੋ। ਠੀਕ ਹੈ।
ਫਿਰ ਬਹੁਤ ਸਾਰੇ ਹੁੰਦੇ ਨੇ ਜਿਹੜੀ ਭੈਣਾਂ ਕਹਿ ਰਹੇ ਨੇ ਵੀ ਅਸੀਂ ਨੇ ਸਾਰੇ ਟੋਟਕੇ ਵਗੈਰਾ ਕਰਕੇ ਦੇਖ ਲਏ ਨੇ ਪਰ ਸਾਨੂੰ ਅਸਰ ਨਹੀਂ ਹੁੰਦਾ, ਉਹਦਾ ਕੀ ਕਾਰਨ ਮੰਨਦੇ ਹੋ?
ਦੇਖੋ ਫਰੂਕੀ ਸਾਹਿਬ, ਫਿਰ ਗੱਲ ਉੱਥੇ ਆ ਜਾਂਦੀ, ਜਿਹੜੇ ਤਾਂ ਕ੍ਰੋਨਿਕਲ ਪੇਸ਼ੈਂਟ ਹੈ, ਜਿਹੜੇ ਅਕਿਊਟ ਸਬਕਿਊਟ ਉਹ ਇਹਨਾਂ ਵਿੱਚ ਕਵਰ ਕਰੂਗਾ, ਜਿਹੜੇ ਕ੍ਰੋਨਿਕਲ ਮਤਲਬ ਸਾਲਾਂ ਬੱਧੀ ਕਈਆਂ ਬੱਚੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ, ਉਹਨਾਂ ਦੀ ਏਜ ਅਠਾਰਾਂ ਸਾਲ ਹੋ ਗਈ ਪਰ ਅਜੇ ਮੈਂਸਿਜ ਉਹਨਾਂ ਨੂੰ ਆਏ ਹੀ ਨਹੀਂ, ਸਟਾਰਟਅਪ ਹੀ ਨਹੀਂ ਹੋਏ, ਪਰੇਸ਼ਾਨ ਹੋ ਇਸ ਚੀਜ਼ ਨੂੰ ਲੈ ਕੇ। ਔਰ ਜਿਨ੍ਹਾਂ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਫਿਰ ਉਹਨਾਂ ਵਾਸਤੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਤਿਆਰ, ਕਿਉਂਕਿ ਇਹ ਬ੍ਰਹਮ ਅਸਤਰ ਦੇ ਨਾਲ ਉਹਨਾਂ ਜਿਹੜੀ ਪ੍ਰੋਬਲਮ ਆ ਉਹ ਪਹਿਲੇ ਹੀ ਮੰਥ ਦੇ ਵਿੱਚ ਸੋਲਵ ਹੋਣੀ ਸ਼ੁਰੂ ਹੋ ਜਾਂਦੀ। ਤਿੰਨ ਮੰਥ ਦਾ ਆਪਣਾ ਕੋਰਸ ਹੋਵੇਗਾ, ਜਿਵੇਂ ਜਿਵੇਂ ਉਹਨਾਂ ਵਰਤਣਾ ਸ਼ੁਰੂ ਕਰਤਾ, ਅਲੱਗ-ਅਲੱਗ ਜਿਹੜੇ ਸਿੰਪਟਮ ਆ ਰਹੇ ਬਾਡੀ 'ਚ ਉਹ ਪਹਿਲੇ ਹੀ ਹਫਤੇ ਦੇ ਵਿੱਚੋਂ ਬਦਲਣੇ ਸ਼ੁਰੂ ਹੋ ਜਾਂਦੇ ਸਨ।
ਜੀ ਜੀ। ਅੱਛਾ ਨਾਗੀ ਸਾਹਿਬ, ਜੇਕਰ ਮਿਲਣਾ ਹੋਵੇ ਤੁਹਾਨੂੰ, ਕੰਟੈਕਟ ਕਰਨਾ ਹੋਵੇ ਸਾਡੀ ਕਿਸੇ ਭੈਣ ਨੇ ਜਾਂ ਆਪਣੇ ਕਿਸੇ ਬਿਮਾਰੀ ਨਾਲ ਸੰਬੰਧਿਤ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਰਾਬਤਾ ਕਰਨ ਦਾ ਕੀ ਢੰਗ ਹੈ?
ਬਿਲਕੁਲ ਫਰੂਕੀ ਸਾਹਿਬ, ਸਾਨੂੰ ਜੇ ਮਿਲਣਾ ਹੋਵੇ ਤੁਸੀਂ ਸਾਡੇ ਦੋ ਨੰਬਰ ਚੱਲ ਰਹੇ, ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਜ਼ੀਰੋ ਇੱਕ ਸੌ ਛਪੰਜਾ ਤੇ ਸਤਵੰਜਾ। ਦੂਸਰੇ ਨੰਬਰ ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ jalandhar ਗੜਾ ਰੋਡ ਤਾਜ ਮਾਰਕੀਟ ਵਿੱਚ ਬਿਲਕੁਲ ਲਾਸਟ ਤੇ ਆਪਣਾ ਐਸਸੀਓ ਹੈ ਅਠੱਤੀ ਨੰਬਰ। ਤੁਸੀਂ ਸਾਨੂੰ ਫੋਨ ਤੇ ਕੰਟੈਕਟ ਕਰਕੇ, ਹਾਂ ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰਕੇ ਆਓ, ਅਪਾਇੰਟਮੈਂਟ ਲੈ ਕੇ ਆਓ, ਸਾਡੇ ਕੋਲ ਪਹੁੰਚੋ ਔਰ ਤੁਹਾਡੀ ਸੇਵਾ ਵਿੱਚ ਅਸੀਂ ਹਾਜ਼ਰ ਹਾਂ। ਬਾਬਾ ਜੀ ਦੀ ਕਿਰਪਾ ਸਦਕਾ ਚੜ੍ਹਦੀ ਕਲਾ 'ਚ ਜਾਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ ਕਰਨ ਜੀ, ਕੋਈ ਖਾਸ ਗੱਲ ਜਿਹੜੀ ਤੁਸੀਂ ਇਸ ਪਾਣੀ ਬਾਬਤ ਕਰਨਾ ਚਾਹੁੰਦੇ ਹੋ ਹੋਰ?
ਬਿਲਕੁਲ ਜੀ ਬਿਲਕੁਲ, ਪੰਜੇ ਪਾਣੀਆਂ ਬਾਰੇ ਦੱਸ ਦਿੱਤਾ ਨਾਗੀ ਸਾਹਿਬ ਨੇ ਵੀ ਇਹਨਾਂ ਦਾ ਇਨਟੇਕ ਕਿਵੇਂ ਕਰਨਾ ਵਾ। ਜਿਨ੍ਹਾਂ ਨੂੰ ਪੰਜੇ ਦੀਆਂ ਪੰਜੇ ਸਮੱਸਿਆਵਾਂ ਨੇ ਮੈਂ ਪਹਿਲਾਂ ਵੀ ਦੱਸਤਾ ਵਾ, ਉਹਨਾਂ ਵਾਸਤੇ ਬ੍ਰਹਮਸਤਰ ਹੈਗਾ ਵਾ। ਪਰ ਲਾਸਟ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਇਹ ਜਿੰਨੇ ਵੀ ਪਾਣੀ ਆ, ਜਿੰਨੀਆਂ ਵੀ ਚੀਜ਼ਾਂ ਨੇ, ਇਹ ਕੁਦਰਤੀ ਆ, ਆਰਟੀਫਿਸ਼ੀਅਲ ਨਹੀਂ ਗਿਆ ਔਰ ਨਾ ਹੀ ਦੁਨਿਆਵੀ ਆ। ਕਿਉਂਕਿ ਸਰੀਰ ਦੇ ਵਿੱਚ ਜਿਹੜਾ ਵੀ ਰੋਗ ਆਇਆ ਵਾ ਉਹ ਕਿਸੇ ਬਾਹਰਲੇ ਬੰਦੇ ਨੇ ਨਹੀਂ ਲਿਆਂਦਾ, ਉਹ ਤੁਹਾਡੀ ਬੋਡੀ ਨੇ ਖੁਦ ਲਿਆਂਦਾ ਵਾ। ਔਰ ਇਹਨੂੰ ਠੀਕ ਵੀ ਤੁਹਾਡੀ ਬੋਡੀ ਨੇ ਕਰਨਾ ਔਰ ਕੁਦਰਤੀ ਤਰੀਕੇ ਨਾਲ ਕਰਨਾ। ਜੇ ਤੁਸੀਂ ਕੁਦਰਤ ਨਾਲ ਜੁੜ ਕੇ ਰਹੋਗੇ ਤਾਂ ਇਹ ਰੋਗ ਪਹਿਲੇ ਦਸ ਦਿਨਾਂ ਦੇ ਵਿੱਚ ਵੀ ਗਾਇਬ ਹੋ ਸਕਦਾ ਵਾ, ਇਹ ਰੋਗ ਪਹਿਲੇ ਦਸ ਦਿਨਾਂ ਦੇ ਵਿੱਚ। ਔਰ ਜੇ ਤੁਸੀਂ ਕੁਦਰਤ ਦੇ ਖਿਲਾਫ ਜਾਂਦੇ ਹੋ, ਯਾਨੀ ਕਿ ਦੁਨਿਆਵੀ ਦੁਨੀਆ 'ਚ ਜਾਂਦੇ ਹੋ, ਤਾਂ ਫਿਰ ਤੁਹਾਨੂੰ ਦਸ ਸਾਲ ਵੀ ਲੱਗ ਸਕਦੇ ਨੇ ਔਰ ਦਸ ਸਾਲਾਂ ਬਾਅਦ ਵੀ ਹੱਲ ਇੱਕੋ ਹੁੰਦਾ ਵਾ, ਸਰਜਰੀ। ਸੋ ਆਪਾਂ ਉਸ ਏਰੀਏ, ਉਸ ਰਾਹ ਨਹੀਂ ਜਾਣਾ, ਕਿਉਂਕਿ ਜਿਹੜੇ ਰਾਹ ਜਾਣਾ ਨਹੀਂ ਉਹਦਾ ਰਸਤਾ ਨਹੀਂ ਪੁੱਛਣਾਗਾ। ਤੁਸੀਂ ਕੁਦਰਤ ਨਾਲ ਦੋਸਤੀ ਪਾਓ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕੋਲੇ ਆਓ, ਅਸੀਂ ਕਹਿੰਦੇ ਆ ਨੁਸਖਾ ਦੇਤਾ, ਇਹਨੂੰ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ। ਫਿਰ ਜੇ ਅਖੀਰ ਤੇ ਤੁਹਾਨੂੰ ਲੋੜ ਪੈਂਦੀ ਆ ਤੇ ਫਿਰ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲੇ ਆ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਔਰ ਇੰਨੀਆਂ ਗੱਲਾਂ ਦੇ ਨਾਲ ਦਾਸ ਖਿਮਾ ਦਾ ਜਾਚਕ ਆ। ਧੰਨਵਾਦ ਜੀ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇੱਕ ਸਵਾਲ ਹੈਗਾ, ਮੈਨੂੰ ਲੱਗਦਾ ਕਿ ਜੇਕਰ ਉਸ ਗੱਲਬਾਤ ਦਾ ਹਿੱਸਾ ਨਾ ਬਣਦਾ ਤੇ ਗੱਲਬਾਤ ਪੂਰੀ ਨਹੀਂ ਸੀ ਹੋ ਸਕਦੀ। ਜਿਹੜਾ ਤੁਹਾਡਾ ਬ੍ਰਹਮ ਅਸਤਰ ਹੈਗਾ, ਕਿੰਨੇ ਦਿਨਾਂ ਚ ਰਿਜ਼ਲਟ ਦੇ ਦੇਗਾ?
ਫਰੂਕੀ ਸਾਹਿਬ ਦੇਖੋ, ਬਾਡੀ ਦਾ ਸਰਕਲ ਹੁੰਦਾ ਅਲੱਗ-ਅਲੱਗ, ਠੀਕ ਹੈ। ਵੈਸੇ ਸਾਡਾ ਬ੍ਰਹਮ ਅਸਤਰ ਪਹਿਲੇ ਹੀ ਪੰਦਰਾਂ ਦਿਨ ਤੋਂ ਬਦਲਾਵ ਲੈ ਕੇ ਆਉਣਾ ਸ਼ੁਰੂ, ਔਰ ਦੇਖੋ ਹਾਰਮੋਨ ਆ। ਔਰ ਇੱਕ ਚੀਜ਼ ਮੈਂ ਜਾਂਦੇ ਜਾਂਦੇ ਬ੍ਰਹਮ ਅਸਤਰ ਨੇ ਕੰਮ ਤਾਂ ਕਰਨਾ ਕਰਨਾ, ਇੱਕ ਜਾਂਦੇ ਜਾਂਦੇ ਇੱਕ ਚੀਜ਼ ਹੋਰ ਮੈਂ ਸਾਂਝੀ ਕਰੂੰਗਾ, ਹੁਣੇ ਹੁਣੇ ਮੇਰੇ ਦਿਮਾਗ 'ਚ ਹੀ ਆਈ, ਕਿਉਂਕਿ ਉਹਦਾ ਅਸੀਂ ਪ੍ਰੈਕਟੀਕਲ ਲਿਆ। ਦੇਖੋ ਜਿਹੜੀ ਫੀਮੇਲ ਆ ਉਹ ਉਹਦਾ ਸਰਕਲ ਚੰਦਰਮਾ ਨਾਲ ਜੁੜਿਆ ਹੋਇਆ। ਫਰੂਕੀ ਸਾਹਿਬ, ਚੰਦਰ ਬਿਰਤੀ ਹੈ, ਜਿਹੜਾ ਜੈਂਟਸ ਸੂਰਜ ਬਿਰਤੀ ਹੈ। ਆਪਾਂ ਜੈਂਟਸ ਦੀ ਗੱਲ ਨਹੀਂ ਕਰਾਂਗੇ, ਸੂਰਜ ਬਿਰਤੀ ਹੈ, ਕਿਉਂਕਿ ਅੱਜ ਫੀਮੇਲ ਦੇ ਨਾਲ ਹੀ ਗੱਲ ਹੋ ਰਹੀ ਹੈ। ਚੰਦਰਮਾ ਦੇ ਅੱਜ ਸਭ ਤੋਂ ਵੱਡਾ ਕਰ, ਕਿਉਂਕਿ ਚੰਦਰਮਾ ਬਿਰਤੀ ਹੈ ਫੀਮੇਲ। ਅੱਗੇ ਅਸੀਂ ਬਾਹਰ ਸੌਂਦੇ ਹੁੰਦੇ ਸੀ ਸਾਰੇ, ਰਾਤ ਨੂੰ ਬਾਈ ਡਿਫਾਲਟ ਚੰਦਰਮਾ ਦੀ ਰੋਸ਼ਨੀ ਮਿਲਦੀ ਸੀ ਤੇ ਹਾਰਮੋਨ ਜੀ ਸਹੀ ਰਹਿੰਦੇ ਸੀ। ਅੱਜ ਕੀ ਹੋ ਰਿਹਾ ਕਿ ਅਸੀਂ ਸਾਰੇ ਅੰਦਰ ਸੌ ਜਾਂਦੇ ਹਾਂ, ਸਾਨੂੰ ਨਹੀਂ ਪਤਾ ਚੰਦਰਮਾ ਕਦੋਂ ਚੜਿਆ ਤੇ ਕਦੋਂ ਆਇਆ।
ਔਰ ਜਿੰਨੀਆਂ ਵੀ ਫੀਮੇਲ ਨੂੰ ਇਹ ਸਮੱਸਿਆ ਆ ਰਹੀ, ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ ਤੀਹ ਤੋਂ ਪੰਤਾਲੀ ਮਿੰਟ ਚੰਦਰਮਾ ਦੀ ਰੋਸ਼ਨੀ 'ਚ ਸੈਰ ਕਰੋ। ਔਰ ਇੱਕ ਬੈਸਟ ਪਾਣੀ ਹੋਰ ਮੈਂ ਬੋਲੂੰਗਾ ਜਿਹੜਾ ਇਹਦੇ ਵਿੱਚ ਅਸੀਂ ਨਹੀਂ ਰੱਖਿਆ ਹੋਇਆ, ਉਹ ਤੁਸੀਂ ਖੁਦ ਘਰੇ ਤਿਆਰ ਕਰਨਾ। ਉਹ ਪਾਣੀ ਕਿਹੜਾ? ਰਾਤ ਨੂੰ ਸੌਣ ਲੱਗਿਆ ਇੱਕ ਕੱਚ ਦੀ ਬੋਤਲ ਦੇ ਵਿੱਚ, ਪਾਰਦਰਸ਼ੀ ਬੋਤਲ ਹੋਵੇ, ਉਹਦੇ ਪਾਣੀ ਭਰ ਕੇ ਥੱਲੇ ਲੱਕੜ ਰੱਖ ਕੇ, ਜਿਸ ਤਰ੍ਹਾਂ ਇਹ ਲੱਕੜ ਲੱਕੜ ਰੱਖ ਕੇ ਉਹਦੇ ਉੱਤੇ ਬੋਤਲ ਰੱਖ ਦੇਣੀ ਹੈ, ਉੱਤੋਂ ਲਾ ਦੇਣੇ ਢੱਕਣ।
ਠੀਕ ਹੈ।
ਰਾਤ ਨੂੰ ਛੱਤ ਤੇ ਰੱਖਣਾ, ਸਾਰੀ ਰਾਤ ਚੰਦਰਮਾ ਦੀ ਐਨਰਜੀ, ਮੂਨ ਐਨਰਜੀ ਜਿਹੜੀ ਉਹਦੇ ਵਿੱਚ ਆ ਜਾਊਗੀ। ਔਰ ਦਿਨ ਚੜ੍ਹਦੇ ਸੂਰਜ ਚੜ੍ਹਨ ਤੋਂ ਪਹਿਲੋਂ ਪਹਿਲੋਂ, ਕਿਉਂਕਿ ਸੂਰਜ ਵਾਲਾ ਕੰਮ ਨਹੀਂ, ਆਪਾਂ ਚੰਦਰ ਬਿਰਤੀ ਦਾ ਕੰਮ, ਸੂਰਜ ਚੜ੍ਹਨ ਤੋਂ ਪਹਿਲੋਂ ਪਹਿਲੋਂ ਪਾਣੀ ਥੱਲੇ ਲੈ ਆਓ। ਸਾਰਾ ਦਿਨ ਪਾਣੀ ਹਰ ਘੰਟੇ ਬਾਅਦ ਦੋ ਦੋ ਚਾਰ ਚਾਰ ਘੁੱਟਾਂ ਪੀਣ, ਲਗਾਤਾਰ ਪੀਣ, ਜਿਵੇਂ ਚੰਦਰਮਾ ਰੱਖ ਕੇ। ਸਾਰੇ ਮੈਂ ਦਾਅਵਾ ਕਰਦਾ ਇਸ ਪਾਣੀ ਨਾਲੋਂ ਪਾਣੀ ਪੀਣ ਤੇ ਨਾਲ ਜੇ ਕੋਈ ਕ੍ਰੋਨਿਕਲ ਦੇ ਬ੍ਰਹਮ ਅਸਤਰ ਲੈਣ, ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਅੰਦਰ ਬਦਲਾਵ ਆਣਗੇ ਹੀ ਆਣਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਕਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਨਾਗੀ ਇਲੈਕਟ੍ਰੋ ਹੋਮਿਓਪੈਥੀ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਪੰਜ ਪਾਣੀ ਹੈਗੇ ਨੇ ਤੇ ਜਿਹੜਾ ਚੰਦਰਮਾ ਦੀ ਚੰਦ ਦੀ ਰੌਸ਼ਨੀ ਵਾਲਾ ਰਿਚਾਰਜ ਕੀਤਾ ਗਿਆ ਪਾਣੀ ਪੀਣ ਨਾਲ ਬਹੁਤ ਸਾਰੇ ਬਦਲਾਅ ਹੈਗੇ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ, ਖਾਸ ਕਰਕੇ ਭੈਣਾਂ ਨੂੰ ਇਹਦੇ ਫਾਇਦੇ ਨੇ ਜਿਹੜੇ ਉਹ ਕਾਫੀ ਹੋਣ ਜਿਹੜੇ ਹੋਣ ਵਾਲੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜਾ ਪਰਿਵਾਰ P C O D, P C O S ਦੇ ਪ੍ਰੋਬਲਮ ਨਾਲ ਦੋ ਦੋ ਚਾਰ ਚਾਰ ਹੋ ਰਿਹਾ, ਕਿਉਂਕਿ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਜ਼ਿੰਦਗੀ ਹੈਗਾ ਜਿਹੜੀ ਉਹ ਬਦਲ ਸਕਦਾ ਹੈ। ਧੰਨਵਾਦ।